ਆਲੂ ਕੱਟ ਲਏ, ਕੱਟ ਕੇ ਧੋ ਕੇ ਰੱਖ ਤੇ ਪਾਣੀ 'ਚ ਪਾ ਕੇ, ਤੇ ਪਾਣੀ 'ਚ ਪਾ ਕੇ ਰੱਖ ਤੇ, ਪਾਣੀ 'ਚ ਪਾ ਕੇ ਰੱਖ ਤੇ ਰੱਖ ਦਿੰਦੇ ਨੇ, ਰੱਖ ਦਿੰਦੇ ਆ। ਇੱਧਰ ਮਟਰ ਪਾ ਲਏ, ਮਟਰ ਪਾਏ ਨੇ ਥੋੜ੍ਹੀ ਕੌਲੀ ਕੁ ਪਾਈ ਆ, ਪਾ ਕੇ ਸਮਾਰ ਕੇ ਧੋ ਕੇ ਵੀ ਰੱਖ ਤੇ, ਇਹ ਵੀ ਰੱਖ ਤੇ ਨੇ। ਇੱਧਰ ਮਸਾਲਾ ਦੇਖਦੇ ਆ ਕਿਤੇ ਥੱਲੇ ਲੱਗ ਜਾਵੇ। ਤੇ ਤੜਕਾ ਲਗਾ ਦਈਏ ਛੇਤੀ ਛੇਤੀ। ਤੇ ਲੋ ਜੀ, ਇੱਧਰ ਆਪਾਂ ਨੇ ਤੜਕਾ ਲਗਾਤਾ, ਸਾਰਾ ਸਮਾਨ ਪਾਤਾ। ਤੇ ਤੜਕਾ ਦਾ ਪਤਾ ਹੀ ਹੈ ਕਿਵੇਂ ਲੱਗਦਾ ਸਾਰਿਆਂ ਨੂੰ। ਤੜਕਾ ਲਗਾ ਕੇ ਇਹਨੂੰ ਭੁੰਨਣਾ ਮੈਂ, ਭੁੰਨ ਕੇ ਨੇ ਆਲੂ ਚੀਰ ਦੇਣੇ ਆ। ਆਲੂ ਚੀਰ ਕੇ ਤੇ ਮਟਰ ਧੋ ਕੇ ਸਮਾਰ ਕੇ ਰੱਖ ਦੇਣੀ ਆ ਰਿੱਝਦਾ। ਲੋ ਜੀ, ਇੱਧਰ ਆਲੂ ਧੋ ਕੇ ਸਮਾਰ ਕੇ ਪਾਣੀ ਪਾ ਕੇ ਰੱਖਤਾ ਮੈਂ, ਤੇ ਕਾਲੇ ਹੋ ਜਾਂਦੇ ਨੇ, ਨਹੀਂ ਫਿਰ ਕਾਲੇ ਨਹੀਂ ਹੁੰਦੇ। ਇੱਧਰ ਰੱਖ ਤੇ ਮਟਰ, ਮਟਰ ਵੀ ਧੋ ਕੇ ਸਮਾਰ ਕੇ ਰੱਖ ਤੇ ਪਾਣੀ ਪਾ ਕੇ ਰੱਖਤਾ ਇਹਨੇ ਤੜਕਾ, ਫਿਰ ਇਹਨੇ ਤੜਕਾ ਭੁੱਜੂਗਾ, ਇੰਨੇ ਆਪਾਂ ਧੋ ਦਨੇ ਇਹਨਾਂ ਨੂੰ। ਲੋ ਜੀ, ਹੁਣ ਤੜਕਾ ਭੁੰਨੀਏ ਦੇਖੀ। ਤੇ ਇੱਧਰ ਤੜਕਾ ਭੁੰਨੀਏ, ਦੇਖੀਏ, ਇਹਨੇ ਘੱਟ ਕਰਦਾ ਕਦਾ ਨਹੀਂ, ਮਸਾਲਾ ਭੁੱਜੂਗਾ ਇਹਨੇ। ਮਸਾਲਾ ਭੁੰਨ ਕੇ ਫਿਰ ਪਾ ਕੇ ਆਲੂ ਮਟਰ ਘੱਟ ਕਰ ਦੂੰਗੀ, ਬੰਦ ਹੀ ਕਰ ਦੂੰਗੀ। ਫਿਰ ਚੱਲਦੇ ਆਪਾਂ ਮੱਝਾਂ 'ਚ ਧਾਰਾਂ ਕੱਢਣ। ਲੋ ਜੀ, ਭੁੱਜ ਗਿਆ ਮਸਾਲਾ ਆਪਣਾ, ਥੱਲੇ ਲੱਗਣ ਲੱਗ ਗਿਆ, ਵਧੀਆ ਰੜ ਗਿਆ, ਹਲਦੀ ਨੂਣ ਰੜ ਗਈ। ਤੇ ਹੁਣ ਪਾ ਦਈਏ ਇਹਦੇ ਵਿੱਚ ਆਪਾਂ, ਘੱਟ ਕਰ ਲਿਆ ਸੀਗਾ ਮੈਂ, ਘੱਟ ਕਰਕੇ ਤੇ ਹੁਣ ਪਾ ਦਈਏ ਇਹਦੇ ਵਿੱਚ ਆਲੂ। ਪਹਿਲਾਂ ਤਾਂ ਨਾਲੇ ਆਲੂ ਪਾਤੇ, ਨਾਲੇ ਪਾਣੀ ਪਾਤਾ। ਚਲੋ ਜੀ, ਰਿੱਝ ਜੂਗੀ, ਰਿੱਝ ਜੂਗੀ ਸਬਜ਼ੀ। ਦੇਖਣ ਨੂੰ ਤਾਂ ਵਧੀਆ ਲੱਗਦੀ ਹੈ, ਪੀਲੀ ਪੀਲੀ ਜੀ ਵਧੀਆ। ਤੇ ਲਓ ਜੀ, ਤੜਕਾ ਲਗਾਤਾ ਆਪਾਂ ਨੇ। ਤੜਕਾ ਲਗਾ ਕੇ ਹੁਣ ਢੱਕਦਾ, ਥੋੜ੍ਹਾ ਜਿਹਾ ਪਾਣੀ ਹੋਰ ਪਾ ਦਾਂ। ਤੇ ਰਿੱਝੂਗੀ ਵੀ ਤੇ ਮਟਰ ਵੀ ਪਾਉਣੇ ਨੇ, ਫਿਰ ਘੁਲ ਜਾਣੇ ਆ, ਰਿੱਝ ਗਏ ਨੇ। ਪਾਣੀ ਹੋਰ ਪਾਤਾ, ਪਾ ਕੇ ਸਮਾਰ ਕੇ ਢੱਕ ਦਿੰਦੇ ਹਾਂ। ਹੁਣ ਚੱਲੇ ਆਪਾਂ ਮੱਝਾਂ 'ਚ ਹੂੰ ਧਾਰਾਂ ਕੱਢਣ।
ਤੇ ਲਓ ਜੀ, ਇੰਨੇ ਆਉਂਦਿਆਂ ਨੂੰ ਰਿੱਝ ਗਈ ਤੇ ਵਧੀਆ ਤੜਕਾ ਲਗਾਤਾ। ਲਓ ਜੀ, ਧਾਰ ਕੱਢ ਲਿਆ ਏ ਤੇ ਦੁੱਧ ਮਿਣਨਗੇ ਸਰਦਾਰ ਸਾਹਿਬ ਆ ਕੇ। ਇੱਧਰ ਆਪਾਂ ਦੇਖ ਲਈਏ ਸਬਜ਼ੀ, ਇੱਧਰ ਵੀ ਲਗਾਤਾ। ਇੰਨੇ ਦੁੱਧ ਗਰਮ ਹੋਊ ਇੱਧਰ, ਇੱਧਰ ਦੁੱਧ ਗਰਮ ਹੋ ਜੂ। ਇੱਧਰ ਦੇਖ ਲਈਏ ਦਾਲ ਸਬਜ਼ੀ ਆਪਾਂ ਰਿੱਝ ਗਈ ਥੋੜ੍ਹੀ ਜਿਹੀ, ਵਧੀਆ ਵਧੀਆ ਗਾੜ੍ਹੀ ਜਿਹੀ ਬਣ ਜੂਗੀ। ਤਾਂ ਦੇਖਦੀ ਹਾਂ, ਧਨੀਆ ਲੈ ਕੇ ਆਉਣੀ ਆ ਤੋੜ ਕੇ। ਚਲ ਹੁਣ ਪਾ ਦੇਣੇ ਆ ਟਮਾਟਰ, ਮਟਰ, ਮਟਰ ਪਾ ਦੇਣੇ ਮਟਰ। ਲਓ ਜੀ, ਹੁਣ ਇਹਦੇ ਚ ਪਾਤੇ ਮਟਰ, ਹੁਣ ਹੋਰ ਰਿੱਝ ਜੂਗੀ ਥੋੜ੍ਹੀ ਜਿਹੀ। ਮਟਰ ਪਾਤੇ, ਆਲੂ ਪਾਤੇ, ਤੜਕਾ ਲਗਾ ਕੇ ਰੱਖਤਾ। ਇੱਧਰ ਦੁੱਧ ਗਰਮ ਹੋ ਜੂਗਾ, ਇੰਨੇ ਜਾਗ ਲਗਾਵਾਂਗੇ ਫੇਰ। ਤੇ ਲਓ ਜੀ, ਤੜਕਾ ਲਗਾ ਕੇ ਹੁਣ ਢੱਕਦਾ ਇਹਨੂੰ। ਲਓ ਜੀ, ਦੁੱਧ ਕਰਤਾ ਗਰਮ। ਦੁੱਧ ਗਰਮ ਕਰਕੇ ਹੁਣ ਇਹਦੇ ਚ ਪਾ ਦਈਏ ਆਪਾਂ ਇਹ ਜਾਗ, ਲੱਸੀ ਪਾ ਦਈਏ ਥੋੜ੍ਹੀ ਜਿਹੀ। ਪਾ ਕੇ ਸਮਾਰ ਕੇ ਹੁਣ ਇਹਨੂੰ ਢੱਕ ਦਈਏ ਲੋਈ 'ਚ, ਫਿਰ ਦਿਖਾਉਂਦੇ ਪਹਿਲਾਂ ਹੇਠਾਂ ਧਰਦਾ ਲੋਈ 'ਚ। ਲਓ ਜੀ, ਤੇ ਰੱਖਤਾ ਲਿਫਾਫੇ ਤੇ ਰੱਖਤੀ ਲੋਈ, ਫਿਰ ਨਾ ਗੰਦੀ ਹੋ ਜਾਂਦੀ ਆ। ਜਾਗ ਪਾ ਕੇ ਸਮਾਰ ਕੇ ਰੱਖਤਾ, ਹਿਲਾਤਾ, ਕੋਸਾ ਕੋਸਾ ਦਹੀਂ ਪਾਤਾ, ਨਵੇੜਤਾ। ਹੁਣ ਢੱਕ ਦਈਏ ਇਹਨੂੰ। ਤੇ ਇੱਧਰ ਮੈਂ ਕਰ ਲਾਂ ਸਬਜ਼ੀ ਗਰਮ। ਮੈਂ ਇਹਦੇ 'ਚ ਪਾ ਲਈ ਤੀ ਮੱਖਣੀ ਵਾਲੇ ਕੌਲੇ 'ਚ, ਠੰਡੀ ਹੋ ਗਈ ਸਬਜ਼ੀ। ਹੁਣ ਮੌਸਮ ਦਾ ਫਰਕ ਆ ਹਨਾ, ਠੰਡ, ਤੇ ਇਹਦੇ 'ਚ ਗਰਮ ਕਰਾਂ ਕਰਕੇ ਫਿਰ ਖਾਂਦੇ ਹਾਂ। ਲਓ ਜੀ, ਵਾਹਿਗੁਰੂ ਜੀ। ਲਓ ਜੀ, ਚਾਹ ਪਾਣੀ ਪੀ ਲਈ, ਭਾਂਡੇ ਇਕੱਠੇ ਕਰਤੇ, ਹੁਣ ਮਾਂਜਦੇ ਆਪਾਂ ਭਾਂਡੇ ਢੀਂਡੇ। ਇੱਧਰ ਆਟਾ ਗੁੰਨਤਾ, ਆਟਾ ਗੁੰਨ ਕੇ ਪਾਣੀ ਹੱਥ ਲਾਤਾ, ਫਿਰ ਮੁੱਕੀ ਦੇ ਦੂੰਗੀ ਜਦੋਂ ਲੱਗੂਗੀ। ਫਿਰ ਐਵੇਂ ਕਰਕੇ ਰੱਖਤਾ। ਤੇ ਇੱਧਰ ਲਗਾ ਦਈਏ ਹੁਣ ਆਪਾਂ ਮਧਾਣੀ। ਮਧਾਣੀ, ਹੁਣ ਦੁੱਧ ਦਾ ਕੰਮ ਨਿਬੜ ਗਿਆ, ਹੁਣ ਮਧਾਣੀ ਚੱਲੂ ਇੱਥੇ। ਫਿਰ ਛਿੱਟੇ ਛੁੱਟਿਆਂ ਦਾ ਡਰ ਨਹੀਂ, ਨਾਲੇ ਭਾਂਡੇ ਮਾਂਜਾਂਗੇ ਤੇ ਫਿਰ ਦੁੱਧ ਕੱਢ ਘਿਓ ਕੱਢ ਲਾਂਗੇ। ਲੋ ਜੀ, ਮੱਖਣ ਕੱਢਿਆ ਨਹੀਂ, ਮਧਾਣੀ ਸਾਫ਼ ਕਰੀ ਆ ਕੱਲੀ, ਮਧਾਣੀ ਸਾਫ਼ ਕਰਕੇ ਰੱਖਤੀ। ਹੁਣ ਇਹਨੂੰ ਗਰਮ ਕਰਦਾ ਮੈਂ, ਐਵੇਂ ਗਰਮ ਹੋ ਜਾਊਗਾ, ਫਿਰ ਇਹਦੇ ਚੋਂ ਲੱਸੀ ਕੱਢਾਂਗੇ। ਰਿਕਾਰਡ ਕਰਕੇ ਹੀ ਕਰ ਦਿੰਦੀ ਹਾਂ, ਕਿਤੇ ਉੱਬਲ ਜਾਵੇ, ਕੰਮ ਉਹੀ ਹੋ ਜਾਵੇ। ਤੇ ਲਓ ਜੀ, ਚਲੋ ਗਰਮ ਕਰਾਂ। ਉੱਧਰ ਦਾਲ ਧਰਤੀ, ਦਾਲ ਗਰਮ, ਦਾਲ ਸਬਜ਼ੀ ਆ ਕਿ ਦਾਲ ਗਰਮ ਕਰਤੀ, ਧਰਤੀ। ਇੱਧਰ ਦੇਖਦੀ ਹਾਂ, ਫਿਰ ਰੋਟੀ ਖਾਂਦੀ ਹਾਂ। ਬੇਟਾ ਰੋਟੀ ਖਾ ਕੇ ਚਲਿਆ ਗਿਆ, ਇਹ ਵੀ ਖਾ ਲਈ ਇਹਨਾਂ ਨੇ ਵੀ, ਤੇ ਮੈਂ ਹੁਣ ਖਾਵਾਂ। ਭਾਂਡੇ ਫਿਰ ਮਾਂਜਦੀ ਹਾਂ, ਸਾਫ਼ ਕਰੂੰਗੀ, ਨਾਲੇ ਇਹ ਫਿਰ ਠੰਡਾ ਹੋ ਜਾਊਗਾ। ਹਨਾ, ਗਰਮ ਕਰਦਾ ਇਹਨੂੰ, ਜਿੰਨੀ ਦਾਲ ਹੁੰਦੀ ਆ ਗਰਮ ਆਪਣੀ।
ਉਨੀ ਗਰਮ ਹੋ ਜਾਂਦਾ ਇਹਨੇ। ਦਾਲ ਸਬਜ਼ੀ ਚ ਪਾ ਲਿਆ ਮੱਖਣ। ਪਹਿਲਾਂ ਮੈਂ ਕੌਲੇ ਚ ਕੱਢੀ ਤੀ ਸਬਜ਼ੀ, ਉਹ ਮੱਖਣੀ, ਫਿਰ ਮੱਖਣੀ ਪਈ ਸੀਗੀ ਦੂਜੇ ਕੌਲੇ 'ਚ ਤੇ ਇਹਦੇ 'ਚ ਮੈਂ ਫਿਰ ਪਾ ਲਈ ਸਬਜ਼ੀ। ਰਾਤ ਬਣਾਈ ਸੀਗੀ ਆਲੂ ਮਟਰਾਂ ਦੀ ਸਬਜ਼ੀ, ਪਾਈ ਸੀ, ਕੱਢ ਲਈ। ਕੱਢ ਕੇ ਹੁਣ ਖਾਂਦੇ ਆ। ਇਹਨਾਂ ਨੇ ਨਿਬੇੜਤਾ ਪਤਾ, ਭਾਂਡੇ ਢੂੰਡੇ ਇਕੱਠੇ ਕਰੇ ਪਏ ਨੇ, ਫਿਰ ਮਾਂਜਦੇ ਆ। ਵੀ ਛੇਤੀ ਨਹੀਂ ਹੁੰਦੀ, ਹੋ ਜਵੇ ਗਰਮ ਕੇਰਾਂ। ਤੇ ਲੋ ਜੀ, ਗਰਮ ਹੋ ਜਵੇ ਇਹਨੇ, ਦੇਖਾਂ ਮੈਂ ਉਹਨੇ। ਇੱਧਰ ਗੇੜਾ ਮਾਰ ਦਿੰਦੇ ਆ, ਚਮਚਾ ਚ ਘੁਮਾ ਦਿੰਦੇ ਆ। ਤੇ ਲੋ ਜੀ, ਹੋ ਗਿਆ। ਵਿੱਚ ਹੇਠਾਂ ਹੈਗੀ ਆ ਹਲੇ ਮੱਖਣੀ, ਟਾਈਮ ਲੱਗੂਗਾ। ਚਲੋ, ਹੌਲੀ ਹੌਲੀ ਹੋ ਜੂ ਗਰਮ, ਫਿਰ ਬੰਦ ਕਰਦੀ ਹਾਂ। ਨਿਕਲ ਆਈ ਵਿੱਚੋਂ ਮੱਖਣੀ, ਆਹ ਦੇਖੋ। ਲਓ ਜੀ, ਹੋ ਗਈ ਗਰਮ ਸਾਰੀ। ਜੇ ਵਿੱਚ ਹੋਊਗੀ ਮਾੜੀ ਮੋਟੀ ਰਹਿ ਗਈ ਹੋਊਗੀ, ਗਰਮ ਨਾਲ ਹੋ ਜੂਗੀ। ਗਰਮ ਹੋ ਗਿਆ ਪਤੀਲਾ ਵਾਹਵਾ ਤੇ ਇਹਨੂੰ ਢੱਕ ਦਾਂਗੇ ਆਪਾਂ, ਪਲੇਟ ਨਾਲ ਢੱਕ ਦਿੰਦੇ ਹਾਂ। ਗੈਸ ਕਰ ਦਿੰਦੇ ਹਾਂ ਬੰਦ। ਇਹ ਦੇਖੋ, ਹੋ ਗਿਆ ਸਾਰਾ ਵਿੱਚੋਂ ਗਰਮ। ਕਰੀਏ ਬੰਦ, ਇਹਨੂੰ ਢੱਕ ਦਈਏ। ਇੱਧਰ ਦਾਲ ਸਬਜ਼ੀ ਵੀ ਦੇਖੀਏ ਆਪਣੀ, ਹੋ ਗਈ ਗਰਮ। ਇਹ ਵੀ ਜ਼ਿਆਦਾ ਗਰਮ ਫਿਰ ਔਖੀ ਉਹ ਕਰੂਗੀ, ਇਵੇਂ ਕਰਦੇ ਹਾਂ, ਠੀਕ ਆ। ਕਰ ਦਿੰਦੇ ਹਾਂ ਚਾਹ ਤੇ ਇਹਨੂੰ ਕਰ ਦਿੰਦੇ ਹਾਂ ਬੰਦ। ਹੁਣ ਖਾਈਏ ਰੋਟੀ, ਨਾਲ ਲੈ ਲਿਆ ਅਚਾਰ, ਲੱਸੀ। ਲੱਸੀ ਫਿਰ ਚੱਕ ਕੇ ਲਿਆਉਣੀ ਆ ਮੈਂ।